ਪੰਚਾਇਤ ਦੀ ਖੰਡਰ ਪਈ ਇਮਾਰਤ ਵਿੱਚੋਂ ਮਿਲੀ ਅਣਪਛਾਤੀ ਲਾਸ਼, ਸਰਪੰਚ ਦੀ ਇਤਲਾਹ ਤੇ ਪੁਲਿਸ ਨੇ ਲਾਸ਼ ਨੂੰ ਲਿਆ ਕਬਜ਼ੇ ਵਿੱਚ। Bureau chief Davinder Singh, Gurdaspur. Police ਥਾਣਾ ਕਾਹਨੂੰਵਾਨ ਦੇ ਪਿੰਡ ਵੜੈਚ ਕੋਲੋਂ ਇੱਕ ਅਣਪਛਾਤੀ ਲਾਸ਼ ਪਾਈ ਗਈ ਹੈ। ਇਸ ਦੀ ਸੂਚਨਾ ਪਿੰਡ ਵਾਸੀਆਂ ਨੂੰ ਮਿਲਣ ਤੇ ਪਿੰਡ ਵਾਸੀਆਂ ਵਿੱਚ ਹੈਰਾਨੀ ਪਾਈ ਜਾ ਰਹੀ ਹੈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਪਿੰਡ ਦੇ ਸਰਪੰਚ ਸੁਖਜੀਤ ਸਿੰਘ ਅਤੇ ਹੋਰ ਨੇੜੇ ਰਹਿੰਦੇ ਲੋਕਾਂ ਨੇ ਦੱਸਿਆ ਕਿ ਪਿੰਡ ਦੇ ਹੀ ਇੱਕ ਨੌਜਵਾਨ ਨੇ ਇਸ ਲਾਸ਼ ਨੂੰ ਪਿੰਡ ਵੜੈਚ ਕੋਲ ਗੁਰਦਾਸਪੁਰ ਸ੍ਰੀ ਹਰਗੋਬਿੰਦਪੁਰ ਰੋਡ ਤੇ ਬਣੇ ਹੋਏ ਪੰਚਾਇਤੀ ਇਮਾਰਤ ਵਿੱਚ ਦੇਖਿਆ। ਇਸ ਨੌਜਵਾਨ ਨੇ ਦੱਸਿਆ ਕਿ ਜਦੋਂ ਉਹ ਬੱਸ ਸਟਾਪ ਨੇੜੇ ਪਾਣੀ ਵਾਲੇ ਨਲਕੇ ਤੋਂ ਪਾਣੀ ਲੈਣ ਆਇਆ ਤਾਂ ਉਸ ਨੂੰ ਕਾਫੀ ਦੁਰਗੰਧ ਦਾ ਮਹਿਸੂਸ ਕੀਤੀ। ਜਦੋਂ ਉਸਨੇ ਪੰਚਾਇਤੀ ਖੰਡਰ ਇਮਾਰਤ ਵਿੱਚ ਜਾ ਕੇ ਵੇਖਿਆ ਤਾਂ ਉੱਥੇ ਇੱਕ ਲਾਸ਼ ਪਈ ਹੋਈ ਸੀ। ਉਸ ਨੇ ਇਸ ਦੀ ਸੂਚਨਾ ਤੁਰੰਤ ਪਿੰਡ ਦੇ ਸਰਪੰਚ ਸੁਖਜੀਤ ਸਿੰਘ ਨੂੰ ਦਿੱਤੀ, ਜਿਸ ਉਪਰੰਤ ਪੁਲਿਸ ਨੂੰ ਮੌਕੇ ਤੇ ਸੂਚਿਤ ਕੀਤਾ ਗਿਆ। ਇਸ ਮੌਕੇ ਪਿੰਡ ਦੇ ਸਰਪੰਚ ਸੁਖਜੀਤ ਸਿੰਘ ਅਤੇ ਹੋਰ ਪਿੰਡ ਵਾਸੀਆਂ ਨੇ ਪੁਲਿਸ ਨੂੰ ਸਾਰੀ ਘਟਨਾ ਤੋਂ ਜਾਣੂ ਕਰਾਇਆ। ਪੁਲਿਸ ਵੱਲੋਂ ਇਸ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਗੁਰਦਾਸਪੁਰ ਭੇਜ ਦਿੱਤਾ ਹੈ। ਇਸ ਬਾਰੇ ਗੱਲਬਾਤ ਕਰਦੇ ਹੋਏ ਐਸਐਚਓ ਕਾਹਨੂੰਵਾਨ ਗੁਰਨਾਮ ਸਿੰਘ ਨੇ ਦੱਸਿਆ ਕਿ ਪਿੰਡ ਵਾਸੀਆਂ ਦੀ ਸੂਚਨਾ ਉੱਤੇ
ਮਸਲਾ ਇਹ ਹੈ ਜੀ ਵੀ ਅੱਜ ਸਵੇਰੇ ਮੈਨੂੰ ਪਤਾ ਲੱਗਾ ਸੀ, ਇੱਕ ਮੇਰੇ ਪਿੰਡ ਦਾ ਮੁੰਡਾ ਇੱਕ ਆਇਆ ਸੀ ਪਰਚੀ ਕਟਾਉਣ 10 ਲੱਖ ਇੰਸ਼ੋਰੈਂਸ ਦੇ ਬੀਮੇ ਵਾਲੀ। ਉਹ ਪਾਣੀ ਵੀ ਇੱਥੋਂ ਖੜਦੇ ਆ ਨਲਕਾ, ਤੇ ਉਹ ਅੰਦਰ ਗਿਆ ਰੱਖਣ ਆਪਣਾ ਉਹ ਪਾਣੀ ਰੱਖਣ ਵਾਲਾ ਭਰਨਾ ਜਿਹੜਾ ਹੁੰਦਾ ਵਾ ਰੈਂਬਰ ਕੀ ਬੋਲਦੇ ਉਹਨੂੰ, ਤੇ ਉਹ ਅੰਦਰੋਂ ਸਮੈਲ ਆਈ ਤੇ ਉਹਨੇ ਜਾ ਕੇ ਗੌਰ ਨਾਲ ਵੇਖਿਆ ਤੇ ਉਹਨੇ ਮੈਨੂੰ ਦੱਸਿਆ ਵੀ ਸਰਪੰਚ ਸਾਹਿਬ, ਅੰਦਰ ਕੋਈ ਲੱਗਦਾ ਵੀ ਡੈੱਡ ਬਾਡੀ ਪਈ ਆ, ਬੰਦਾ ਮਰਿਆ ਤੇ ਸਮੈਲ ਆ ਰਹੀ ਆ। ਤੇ ਮੈਂ ਫਿਰ ਉਸੇ ਟਾਈਮ ਹੀ ਸਰਦਾਰ ਗੁਰਨਾਮ ਸਿੰਘ ਐਸਐਚਓ ਆਪਣੇ ਸਾਡੇ ਕਾਹਨੂੰਵਾਨ ਸਾਹਿਬ ਆ, ਇਹਨਾਂ ਨੂੰ ਫੋਨ ਤੇ ਰਾਬਤਾ ਐਵੇਂ ਟਾਈਮ ਕੀਤਾ, ਆ ਆਏ ਵੀ ਆਹ ਇੰਸੀਡੈਂਸ ਹੋਇਆ ਜੀ। ਉਹ ਫਿਰ ਮੌਕੇ ਤੇ ਆਏ, ਉਹਨਾਂ ਵੇਖਿਆ ਜੀ। ਆਪਣਾ ਜੀ ਇਹ ਅਸੀਂ ਜਾਣਦੇ ਵੀ ਨਹੀਂ ਕੌਣ ਹੈਗਾ ਜੀ ਤੇ
ਅਣਪਛਾਤੀ।
ਸਰਦਾਰ ਗੁਰਨਾਮ ਸਿੰਘ ਹੋਣਾ ਭਾਜੀ ਐਸਐਚਓ ਕਾਹਨੂੰਵਾਨ ਹੋਣਾ ਨੇ ਆਪਣੀ ਨਿਗਰਾਨੀ ਹੁਣ ਕਾਰਵਾਈ ਕੀਤੀ ਆ ਤੇ ਡੈੱਡ ਬਾਡੀ ਜਿਹੜੀ ਆ ਉਹ ਲੈ ਕੇ ਲੱਦ ਕੇ ਭੇਜਤੀ ਆ ਸਿਵਲ ਹਸਪੀਟਲ ਪੋਸਟਮਾਰਟਮ ਲਈ।
ਪੋਸਟਮਾਰਟਮ।
ਇਹ ਪੋਸਟਮਾਰਟਮ ਲਈ ਭੇਜ ਦਿੱਤੀ ਸਿਵਲ ਹਸਪੀਟਲ 'ਚ ਰੱਖੀ ਆ। 72 ਘੰਟੇ ਲਈ ਇਹਦੀ ਸ਼ਨਾਖਤ ਕਰਵਾਵਾਂਗੇ। ਜੇ ਹੋ ਗਈ ਤੇ ਵਧੀਆ ਵਾ, ਅਜੇ ਪਛਾਣੇ ਨਹੀਂ ਆ ਰਿਹਾ ਕੌਣ ਹੈਗਾ ਵਾ।
ਇਹ ਕਿੱਥੇ ਭੇਜੀ ਹੈ ਜੀ ਲਾਸ਼ ਹੁਣੇ?
ਇਹ ਪੋਸਟਮਾਰਟਮ ਲਈ ਭੇਜ ਦਿੱਤੀ ਸਿਵਲ ਹਸਪੀਟਲ 'ਚ।